ਹਾਂਜੀ ਦੋਸਤੋ, ਸੋਸ਼ਲ ਮੀਡੀਆ ਤੇ ਹੁਣ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿੱਥੇ ਕਿ ਇੱਕ ਮੁੰਡੇ ਨੇ ਆਪਣੇ ਵਿਆਹ ਦੇ ਉੱਪਰ ਸੁਰਮਾ ਪਵਾਈ ਦੀ ਰਸਮ ਤੇ ਆਪਣੀ ਭਰਜਾਈ ਨੂੰ ਰਾਣੀ ਹਾਰ ਪਾਇਆ ਹੈ, ਜਿਸ ਦੀ ਕਿ ਵੀਡੀਓ ਵੀ ਤੁਸੀਂ ਅੱਗੇ ਦੇਖ ਸਕਦੇ ਹੋ।
ਸਾਡਾ ਫੇਰ ਲਾਡਲਾ ਮੇਰਾ ਨੀ ਪੁੱਛਾਂ ਵਾਲਾ ਪਾਵਾਂ ਸੁਰਮਾ। ਲੈ ਨੀ ਭਾਬੀਏ ਪਾਵੇ ਸੁਰਮਾ, ਦਿਓਰ ਬਣਾ ਦੇ ਜਾਨੀ, ਨੀ ਮੈਂ ਮੁੰਡਿਆਂ ਦਾ ਖੇਡਣ ਜਾਣਾ। ਬੱਲੇ ਬੱਲੇ ਬੱਲੇ, ਲੈ ਨੀ ਭਾਬੀਏ ਪਾਵੇ ਸੁਰਮਾ, ਦਿਓਰ ਬਣਾ ਦੇ ਜਾਨੀ।
ਇਸ ਤਰ੍ਹਾਂ ਦੋਸਤੋ, ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਲੋਕਾਂ ਵੱਲੋਂ ਵੱਖ-ਵੱਖ ਤਰੀਕਿਆਂ ਦੇ ਕਮੈਂਟ ਵੀ ਕੀਤੇ ਜਾ ਰਹੇ ਹਨ। ਇੱਕ ਵੱਲੋਂ ਲਿਖਿਆ ਜਾਂਦਾ ਹੈ, ਅਮੀਰਾਂ ਦੇ ਚੋਜ ਨੇ ਜੀ ਇਹ, ਵੈਸੇ ਸਾਡੇ ਵਾਲੇ ਤਾਂ ਪੰਜ ਸੌ ਹੀ ਦਿੰਦੇ ਨੇ। ਇੱਕ ਵੱਲੋਂ ਲਿਖਿਆ ਜਾਂਦਾ ਹੈ, ਘਰ ਅੰਦਰ ਵੀ ਹਾਰ ਪਾ ਸਕਦੇ ਸੀ, ਗਲੀ 'ਚ ਜਾ ਕੇ ਜ਼ਰੂਰੀ ਲੋਕਾਂ ਨੂੰ ਦਿਖਾਵਾ ਪਾਉਣਾ ਸੀ। ਅਤੇ ਇੱਕ ਵੱਲੋਂ ਲਿਖਿਆ ਜਾਂਦਾ ਹੈ, ਸੁਰਮਾ ਘਰੇ ਪਾਇਆ ਹਾਰ ਗਲੀ 'ਚ। ਅਤੇ ਇੱਕ ਵੱਲੋਂ ਲਿਖਿਆ ਜਾਂਦਾ ਹੈ, ਕਿਸਮਤ ਵਾਲੀ ਆ ਜੋ ਇੰਨਾ ਪਿਆਰ ਮਿਲ ਰਿਹਾ, ਇੱਕ ਸਾਡੇ ਵਾਲੇ ਆ ਜੋ ਸਾਥੋਂ ਮੱਚਦੇ ਰਹਿੰਦੇ ਆ। ਅਤੇ ਇੱਕ ਵੱਲੋਂ ਲਿਖਿਆ ਜਾਂਦਾ ਹੈ, ਵੀਡੀਓ ਪਾਉਣ ਲਈ ਦਿੱਤਾ ਹੋਣਾ ਨਕਲੀ ਰਾਣੀ ਹਾਰ। ਇਸ ਤਰ੍ਹਾਂ ਦੋਸਤੋ, ਲੋਕਾਂ ਵੱਲੋਂ ਅਲੱਗ-ਅਲੱਗ ਆਪਣੇ ਵਿਚਾਰ ਦਿੱਤੇ ਗਏ। ਬਾਕੀ ਦੋਸਤੋ, ਤੁਹਾਡਾ ਕੀ ਕਹਿਣਾ ਹੈ ਇਸ ਵੀਡੀਓ ਨੂੰ ਲੈ ਕੇ? ਸਾਨੂੰ ਕਮੈਂਟ ਬਾਕਸ ਵਿੱਚ ਵੀ ਆਪਣੇ ਵਿਚਾਰ ਜ਼ਰੂਰ ਦੇਣਾ ਅਤੇ ਜੀ ਹੋਰ ਵਾਇਰਲ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।